ਰਾਜਨੀਤੀ ਇਸ ਕਦਰ ਦੀ ਹੋ ਚੁੱਕੀ ਹੈ ਕਿ ਜਿਹੜੇ ਲੀਡਰ ਨੇ ਇੱਕ ਦੂਜੇ ਨੂੰ ਨੀਚਾ ਦਿਖਾਉਣ ਤੋਂ ਪਿੱਛੇ ਨਹੀਂ ਹਟਦੇ। ਅੱਜ ਇੱਕ ਰੈਲੀ ਹੁੰਦੀ ਹੈ, ਪੰਜਾਬ ਕਾਂਗਰਸ ਦੇ ਵੱਲੋਂ ਰੈਲੀ ਕੀਤੀ ਜਾਂਦੀ ਹੈ, ਅਗਵਾਈ ਕਰਦੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿੱਥੇ ਮੱਲਿਕਾਰਜੁਨ ਖੜਗੇ ਜੋ ਕੌਮੀ ਪ੍ਰਧਾਨ ਨੇ ਉਹਨਾਂ ਵੱਲੋਂ ਸ਼ਮੂਲੀਅਤ ਕੀਤੀ ਜਾਂਦੀ ਹੈ ਅਤੇ ਜਿੱਥੇ ਠਾਠਾ ਮਾਰਦਾ ਇਕੱਠ ਲੋਕਾਂ ਦਾ, ਕਾਂਗਰਸੀ ਵਰਕਰਾਂ ਦਾ ਦਿਖਾਈ ਦਿੰਦਾ ਹੈ। ਪਰ ਦੂਜੇ ਪਾਸੇ ਵਿਰੋਧੀ ਪਾਰਟੀਆਂ ਵੱਲੋਂ ਇੱਕ ਅਜਿਹੀ Video ਵਾਇਰਲ ਕੀਤੀ ਗਈ ਜੋ ਕਿ ਰੈਲੀ ਸਮਾਪਤ ਹੋਣ ਤੋਂ ਬਾਅਦ ਦੀ ਹੈ। ਉਹ Video ਵਾਇਰਲ ਕਰਕੇ ਕੁਝ ਵਿਰੋਧੀ ਪਾਰਟੀਆਂ ਦੇ ਜੋ ਲੀਡਰ ਨੇ, ਮੋਹਤਬਰ ਲੀਡਰ ਨੇ, ਉਹ ਟਵੀਟ ਕਰਦੇ ਨੇ ਅਤੇ ਮਜ਼ਾਕ ਬਣਾਇਆ ਜਾਂਦਾ ਹੈ। ਪਰ ਉਸ ਦਾ ਪ੍ਰਤੀਕਰਮ ਹੁਣ ਰਾਜਾ ਵੜਿੰਗ ਵੱਲੋਂ ਦਿੱਤਾ ਗਿਆ ਹੈ। ਉਹਨਾਂ ਨੇ ਸੁਖਬੀਰ ਬਾਦਲ ਨੂੰ ਸਿੱਧੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਸੁਖਬੀਰ ਬਾਦਲ ਨੂੰ ਕਿਹਾ ਹੈ ਕਿ ਸੁਖਬੀਰ ਬਾਦਲ ਜੀ, ਇਕਾਹਠ ਸਾਲ ਉਮਰ ਹੋਣ ਦੇ ਬਾਵਜੂਦ ਵੀ ਤੁਸੀਂ ਇਹਨਾਂ ਗੱਲਾਂ ਕਰਕੇ ਕਾਮਯਾਬ ਨਹੀਂ ਹੋਏ। ਤੁਸੀਂ ਹਮੇਸ਼ਾ ਨੈਗੇਟਿਵ ਪੋਲਿਟਿਕਸ ਅਤੇ ਝੂਠ ਬੋਲਣ ਨੂੰ ਤਰਜੀਹ ਦਿੱਤੀ ਹੈ। ਇਸੇ ਕਰਕੇ ਇੰਨੀ ਵੱਡੀ ਸਿਆਸਤ ਵਿਰਾਸਤ ਹੋਣ ਦੇ ਬਾਵਜੂਦ ਵੀ ਪੰਜ ਵਾਰ ਦੇ ਮੁੱਖ ਮੰਤਰੀ ਦੇ ਬੇਟੇ ਹੁੰਦੇ ਹੋਏ ਵੀ ਤੁਸੀਂ ਕਾਮਯਾਬ ਨਹੀਂ ਹੋ ਸਕੇ। ਆ ਥੱਲੇ ਮੈਂ ਕੁਝ ਫੋਟੋਆਂ ਤੇ Video ਲਗਾ ਰਿਹਾ ਜੋ ਤੁਹਾਨੂੰ ਕਾਂਗਰਸੀ ਵਰਕਰਾਂ ਦਾ ਇਕੱਠ ਅਤੇ ਜੋਸ਼ ਵਿਖਾ ਦੇਣਗੀਆਂ। ਮੇਰੀ ਤੁਹਾਨੂੰ ਸਲਾਹ ਹੈ ਕਿ ਚੰਗੀ ਤੇ ਸਾਫ਼ ਰਾਜਨੀਤੀ ਕਰੋ, ਬਾਕੀ ਤੁਹਾਡੀ ਮਰਜ਼ੀ ਹੈ। ਇਹ ਰੀਟਵੀਟ ਕਰਦੇ ਹੋਏ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਨੀਚੇ ਕੁਝ ਪੋਸਟਾਂ, ਫੋਟੋਆਂ, Video ਪਾਈਆਂ ਸੀ ਜੋ ਸੁਖਬੀਰ ਬਾਦਲ ਨੂੰ ਮੈਂਸ਼ਨ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਰੈਲੀ ਦੇ ਵਿੱਚ ਜੋ ਵਰਕਰ ਆਏ ਨੇ ਉਹਨਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾਉਂਦੇ ਆ।
ਇਹ ਪਹਿਲੀ ਵਾਰ ਹੋਇਆ ਆਪਣੇ ਇਤਿਹਾਸ 'ਚ, ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਪ੍ਰਧਾਨ ਨੇ, ਪੰਜਾਬ ਪ੍ਰਧਾਨ ਨੇ ਐਡੀ ਵੱਡੀ ਜਿਹੜੀ ਵਰਕਰਾਂ ਦੀ ਜਿਹੜੀ ਹੈਗੀ ਹੈ ਮਿਲਣੀ ਕਰਾਈ ਗਈ ਹੈ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਸ਼੍ਰੀ ਮੱਲਿਕਾਰਜੁਨ ਖੜਗੇ ਜੀ ਨਾਲ। ਇਹ ਪਹਿਲੀ ਵਾਰ ਹੋਇਆ, ਇਹ ਰਿਕਾਰਡ ਹੈ। ਔਰ ਜਿਹੜੀਆਂ ਮੈਂ ਹੋਰ ਗੱਲ ਕਰਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਬਾਰੇ, ਹੋਰ ਵੀ ਦੱਸ ਦਿੰਦਾ ਤੁਹਾਨੂੰ। ਇਹਨਾਂ ਵੱਲੋਂ ਉਰੇ ਜਿਸ ਤਰ੍ਹਾਂ ਆਪਣੇ ਪੂਰੇ ਪੰਜਾਬ 'ਚ ਡਿਸਟ੍ਰਿਕਟ ਜਿਹੜੀਆਂ ਹੈਗੀਆਂ ਨੇ ਉਹ ਬਣਾਏ ਹੋਏ ਨੇ ਪ੍ਰਧਾਨ, ਉਹਨਾਂ ਦੀਆਂ ਮੀਟਿੰਗਾਂ, ਜਿਹੜੀਆਂ ਬਲਾਕ ਲੈਵਲ ਤੇ ਨੇ ਉਹਨਾਂ ਦੀਆਂ ਮੀਟਿੰਗਾਂ, ਜਿਹੜੇ ਬੂਥ ਲੈਵਲ ਤੇ ਉਹਨਾਂ ਦੀ ਮੀਟਿੰਗਾਂ ਹਰ ਮਹੀਨੇ ਹੋ ਰਹੀ ਨੇ। ਇਹ ਸਭ ਤੋਂ ਮਿਹਨਤੀ ਹੈਗੇ ਨੇ ਰਾਜਾ ਵੜਿੰਗ ਜੀ। ਸਭ ਤੋਂ ਪਹਿਲੇ ਇਹ ਨੇ ਜਿਹੜੇ ਪੰਜਾਬ ਦੇ ਪ੍ਰਧਾਨ ਜਿਹੜੇ ਵਰਕਰਾਂ ਨਾਲ ਬੁੱਕਲ ਵਿੱਚ ਰੱਖਦੇ ਨੇ ਵਰਕਰ ਨੂੰ ਔਰ ਵਰਕਰਾਂ ਨਾਲ ਜੁੜੇ ਹੋਏ ਨੇ। ਹਰ ਪੱਖ ਤੋਂ ਇਹ ਇੱਕ ਨੰਬਰ ਤੇ ਨੇ ਔਰ ਇਹੀ ਇੱਕ ਨੰਬਰ ਤੇ ਰਹਿਣਗੇ, ਕਿਉਂਕਿ ਜਿਹੜੀ ਇਹਨਾਂ ਵੱਲੋਂ ਜਿਹੜਾ ਕੀਤਾ ਜਾ ਰਿਹਾ ਵਰਕਰਾਂ ਲਈ, ਅੱਜ ਤੱਕ ਕਿਸੇ ਵੀ ਕਾਂਗਰਸ ਪਾਰਟੀ ਵਿੱਚ ਕਿਸੇ ਵੀ ਪ੍ਰਧਾਨ ਜਾਂ ਕਿਸੇ ਨੇ ਵੀ ਨਹੀਂ ਕੀਤਾ ਸੀਗਾ। ਮੈਂ ਇਹੀ ਪਹਿਲਾਂ ਵੀ ਤੁਹਾਨੂੰ ਜਿਵੇਂ ਦੱਸ ਚੁੱਕਿਆ ਵੀ ਇਹਨਾਂ ਵੱਲੋਂ ਜਿਹੜੀਆਂ ਕਮੇਟੀਆਂ ਬਣਾਈਆਂ ਗਈਆਂ ਨੇ, ਸਭ ਤੋਂ ਵੱਡਾ ਉਹੀ ਇਹਨਾਂ ਦਾ ਜਿਹੜਾ ਪਲੱਸ ਪੁਆਇੰਟ ਹੈ, ਕਿਉਂਕਿ ਉਹਦੇ ਨਾਲ ਹਰ ਕੋਈ ਆਪਣਾ ਜਿਹੜਾ ਵਰਕਰ ਹੈ, ਅਹੁਦੇਦਾਰ ਹੈ, ਕੋਈ ਕੋਈ ਵੀ ਕਿਸੇ ਤਰ੍ਹਾਂ ਪ੍ਰੈਜ਼ੀਡੈਂਟ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਕਾਂਗਰਸ ਨਾਲ ਜੁੜਿਆ ਹੋਇਆ। ਮੈਂ ਦੇਖੋ, ਮੈਂ ਵੀ ਪਹਿਲਾਂ ਕਾਂਗਰਸ, ਜਿਵੇਂ ਕਾਂਗਰਸ ਤੋਂ ਹੀ ਚੱਲ ਰਿਹਾ, ਮੇਰੇ ਜਿਵੇਂ ਦਾਦਾ ਜੀ ਕਾਫੀ ਦਹਾਕਿਆਂ ਤੋਂ ਜਿਹੜੀ ਸਾਡੀ ਹੈਗੀ ਹੈ ਫੈਮਿਲੀ ਕਾਂਗਰਸ ਨਾਲ ਹੀ ਜੁੜੀ ਹੋਈ ਹੈ। ਦਾਦਾ ਜੀ, ਫਿਰ ਮੇਰੇ ਪਿਤਾ ਜੀ, ਮੈਂ, ਮੇਰੇ ਬ੍ਰਦਰ ਸਾਰੇ। ਮੈਨੂੰ ਇੰਨਾ ਕਦੇ ਵੀ ਮਾਣ ਸਨਮਾਨ ਨਹੀਂ ਮਿਲਿਆ ਸੀਗਾ ਜਿੰਨਾ ਰਾਜਾ ਜੀ ਨੇ ਦਿੱਤਾ, ਕਿਉਂਕਿ ਅਸੀਂ ਦਰੀਆਂ ਵੀ ਵਿਛਾਈਆਂ ਨੇ, ਝੰਡੀਆਂ ਵੀ ਲਾਈਆਂ ਨੇ, ਰੈਲੀ 'ਚ ਵੀ ਗਏ ਨੇ, ਹਰ ਕਿਸੇ ਫੰਕਸ਼ਨ 'ਚ ਆਪੇ ਕਾਂਗਰਸ ਦਾ ਅਟੈਂਡ ਕਰਿਆ, ਪਰ ਇੰਨਾ ਪਿਆਰ ਨਹੀਂ ਮਿਲਿਆ ਸੀਗਾ ਜਿੰਨਾ ਰਾਜਾ ਜੀ ਨੇ ਦਿੱਤਾ। ਰਾਜਾ ਜੀ ਨੇ ਮੈਨੂੰ ਡਿਸਟ੍ਰਿਕਟ ਦਾ ਜਿਹੜਾ ਹੈਗਾ ਪ੍ਰਧਾਨ ਵੀ ਬਣਾਇਆ ਹੈਗਾ ਆਪਣਾ ਕਾਂਗਰਸ ਦਾ ਹੀ, ਪਟਿਆਲੇ ਦਾ ਦਿਹਾਤੀ ਦਾ। ਮੈਂ ਉਹਨਾਂ ਦਾ ਕਦੇ ਵੀ ਅਹਿਸਾਨ ਨਹੀਂ ਭੁੱਲ ਸਕਦਾ ਹੈਗਾ, ਕਿਉਂਕਿ ਇਹ ਹਰ ਕਿਸੇ ਨੂੰ ਜਿਹੜਾ ਹੈਗਾ ਮਾਨ ਸਨਮਾਨ ਦੇ ਰਹੇ ਨੇ, ਹਰ ਕਿਸੇ ਨੂੰ ਅਹੁਦੇਦਾਰੀਆਂ ਦੇ ਰਹੇ ਨੇ। ਅਹੁਦੇਦਾਰੀਆਂ ਚੱਲਦੇ ਹੋਏ ਹੀ ਜਿਵੇਂ ਡਿਸਟ੍ਰਿਕਟ ਦੀ ਮੀਟਿੰਗ ਮੈਂ ਪਹਿਲਾਂ ਵੀ ਰਿਪੀਟ ਕਰ ਚੁੱਕਿਆ, ਬਲਾਕ ਦੀ ਮੀਟਿੰਗ, ਬੂਥ ਦੀ ਮੀਟਿੰਗ, ਆਏ ਹਰ ਮਹੀਨੇ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਹੈ ਉਹ ਜਾਰੀ ਹੈ, ਕਿਉਂਕਿ ਹੁਣ ਬੂਥ ਜੁੜ ਰਿਹਾ। ਪੰਜਾਬ ਵਿੱਚ ਆਪਾਂ ਗੱਲ ਕਰਦੇ ਹਾਂ, ਜਿਹੜੀ ਹੁਣ ਹਵਾ ਹੈਗੀ ਹੈ ਕਾਂਗਰਸ ਦੀ, ਸਿਰਫ ਇੱਕੋ ਇੱਕ ਕਾਰਨ ਹੈ, ਰਾਜਾ ਅਮਰਿੰਦਰ ਸਿੰਘ ਵੜਿੰਗ। ਅਮਰਿੰਦਰ ਸਿੰਘ ਵੜਿੰਗ ਹੀ ਹੈ ਜਿਹੜਾ ਹੈਗਾ ਹੁਣ ਕਾਂਗਰਸ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਦਵਾਊਗਾ। ਮੈਂ ਇਹ ਵੀ ਕਹਿਣਾ ਕਿ ਜਿਹੜਾ ਰਾਜਾ ਵੜਿੰਗ ਜੀ ਨਾਲ ਵਾਅਦਾ, ਰਾਜਾ ਵੜਿੰਗ ਜੀ ਨੇ ਸਾਡੇ ਨਾਲ ਵਾਅਦਾ ਵੀ ਕੀਤਾ ਵੀ ਇਹ ਕਦੇ ਵੀ ਜਿਹੜਾ ਹੈਗਾ ਆਪ ਪਾਰਟੀ ਨਾਲ ਅਲਾਈਅੰਸ ਨਹੀਂ ਕਰਨਗੇ, ਕਿਉਂਕਿ ਜੇ ਕਰਨਗੇ ਤਾਂ ਕਾਂਗਰਸ ਪਾਰਟੀ ਜਿਹੜਾ ਸਾਡੇ ਮੁਤਾਬਕ ਹੈ ਜਾਂ ਸਾਡੇ ਵਰਕਰਾਂ ਮੁਤਾਬਕ ਹੈ ਜਾਂ ਸਾਡੀ ਹੋਰ ਪਬਲਿਕ ਮੁਤਾਬਕ ਹੈ, ਉਹ ਘਾਟੇ ਰਹੂਗਾ, ਕਿਉਂਕਿ ਪੰਜਾਬ 'ਚ ਜਿਹੜਾ ਆ ਆਪ ਦਾ ਅਸਕ ਹੈ ਖਤਮ ਹੈ ਔਰ ਜਿਹੜਾ ਕਾਂਗਰਸ ਦਾ ਅਸਕ ਹੈ ਉਹ ਨੰਬਰ ਵਨ ਤੇ ਹੈ ਔਰ ਨੰਬਰ ਵਨ ਤੇ ਹੀ ਰਹੂਗਾ। ਤੇਰਾਂ ਦੀ ਤੇਰਾਂ ਸੀਟਾਂ ਕਾਂਗਰਸ ਪਾਰਟੀ ਦੀ ਹੋਣਗੀਆਂ।
ਨਾਲੇ ਪਿੰਡ ਲੈਵਲ ਤੇ ਪਿੰਡ ਲੈਵਲ ਤੇ ਚੱਲ ਰਿਹਾ ਸਿਸਟਮ, ਹਰ ਇੱਕ ਬੰਦਾ ਆਮ ਆਦਮੀ ਤੋਂ ਦੁਖੀ ਹੈ।
दो हज़ार सत्ताईस
ਅਸੀਂ ਇਹ ਦੇਖ ਰਹੇ, ਮੈਂ ਪਿੰਡ ਦਾ ਸਰਪੰਚ ਹਾਂ, ਮੌਜੂਦਾ ਸਰਪੰਚ ਹਾਂ, ਹਰ ਇੱਕ ਬੰਦਾ ਦੁਖੀ ਹੈ, ਕੋਈ ਕੰਮ ਨਹੀਂ ਕਾਰ ਨਹੀਂ ਹੋ ਰਿਹਾ, ਬੁਰਾ
ਜਿਹੜੇ ਇਹਨਾਂ ਨੇ
तो ਆਪ ਦੀ
ਹਾਲ ਹੈ।
ਵਾਅਦੇ ਕੀਤੇ ਸੀ ਨਾ, ਧੱਕੇਸ਼ਾਹੀ ਪੂਰੀ ਚੱਲ ਰਹੀ ਹੈ।
ਕੇ ਧੱਕੇਸ਼ਾਹੀ है ये।
ਜਿਹੜਾ ਲਾਇਨਸ ਆਰਡਰ ਹੈ ਬਿਲਕੁਲ ਖਤਮ ਹੈ। ਤੁਸੀਂ ਦੇਖ ਹੀ ਰਹੇ ਹੋ ਕਿੰਨੀ ਕਿੰਨੀ ਸੈਲੀਬ੍ਰਿਟੀ ਜਿਹੜੀ, ਜਿਵੇਂ ਆਪਾਂ ਗੱਲ ਕਰਦੇ ਹਾਂ ਮੂਸਾ ਜੀ ਦੀ ਗੱਲ ਕਰਦੇ ਹਾਂ, ਕਬੱਡੀ ਪਲੇਅਰ ਦੀ ਗੱਲ ਕਰਦੇ ਹਾਂ, ਹੋਰ ਦੇਖੋ ਕਿੰਨੇ ਜਿਹੜੇ ਸਿੱਧੂ ਸਾਹਿਬ, ਕਿੰਨਿਆਂ ਦੀ ਜਿਹੜੀ ਹੈਗੀ ਹੈ ਉਹ ਡੈਥਸ ਹੋ ਚੁੱਕੀਆਂ ਨੇ, ਮਰਡਰ ਹੋ ਚੁੱਕੇ ਨੇ, ਸ਼ਰੇਆਮ ਮਰਡਰ ਹੋਏ ਨੇ। ਹਰ ਪਾਸੇ ਕਾਨੂੰਨ ਫੇਲ ਹੈ, ਬਿਲਕੁਲ ਫੇਲ ਹੈ। ਆਪ ਪਾਰਟੀ ਵੱਲੋਂ ਜਿਹੜੇ ਵਾਅਦੇ ਕੀਤੇ ਸੀ, ਕਿੱਥੇ ਨੇ ਉਹ ਲੇਡੀਜ਼ ਦੇ ਵਾਅਦੇ ਆ? ਜਦੋਂ ਕਹਿੰਦੇ ਸੀ ਨਾਲ ਦੀ ਨਾਲ ਕਾਂਗਰਸ ਆਪਣਾ ਆਪ ਸਰਕਾਰ ਆਊਗੀ, ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਅੱਜ ਦੋ ਸਾਲ ਹੋ ਗਏ, ਇਹਦੇ ਮੁਤਾਬਕ ਤਾਂ ਚੌਵੀ ਚੌਵੀ ਹਜ਼ਾਰ ਇਹਨਾਂ ਦੇ ਖਾਤੇ ਜਾਣਾ ਚਾਹੀਦਾ। ਲੇਡੀਜ਼ ਨੂੰ ਮੈਂ ਅਪੀਲ ਕਰਦਾ ਕਿ ਉਹ ਘੱਟੋ ਘੱਟ ਪੁੱਛਣ ਉਹਨਾਂ ਨੂੰ ਜਾ ਕੇ ਵੀ ਹਾਂ ਕਿੱਥੇ ਗਏ ਸਾਡੇ ਦੋ ਸਾਲ ਦੇ ਜਿਹੜੇ ਹਜ਼ਾਰ ਹਜ਼ਾਰ ਹਰ ਮਹੀਨੇ ਪੈਸੇ ਆਣੇ ਸੀ, ਚੌਵੀ ਹਜ਼ਾਰ ਕਿੱਥੇ ਨੇ? ਹਰ ਵਾਅਦਾ ਇਹਨਾਂ ਨੇ ਮਿੱਟੀ ਕਰ ਦਿੱਤਾ, ਝੂਠਾ ਹੈਗਾ, ਝੂਠੀ ਸਰਕਾਰ ਹੈ ਬਿਲਕੁਲ। ਇਹਦੇ ਵੱਲੋਂ ਆਪਾਂ ਜਿਹੜਾ ਹੈਗਾ ਪੰਜਾਬ ਵਾਸੀਆਂ ਨੂੰ ਇੱਕ ਬਦਲਾਅ ਦਾ ਸੀਗਾ, ਉਹ ਬਦਲਾਅ ਕਰ ਦੇਖ ਚੁੱਕੇ ਨੇ, ਲੇਕਿਨ ਉਹਨਾਂ ਨੂੰ ਕੋਈ ਵੀ ਸੈਟੀਸਫੈਕਸ਼ਨ ਨਹੀਂ ਹੈਗੀ। ਸਾਰੇ ਵਾਪਸ ਮੁੜ ਆਏ ਔਰ ਕਾਂਗਰਸ ਪਾਰਟੀ ਨਾਲ ਹੀ ਸਾਰੇ ਜਿਹੜੇ ਹੈਗੇ ਨੇ ਜੁੜ ਰਹੇ ਨੇ।
सर, दो हज़ार सत्ताईस में कैसे देख रहे हैं कांग्रेस को आप?
ਦੋ ਹਜ਼ਾਰ ਸਤਾਈ 'ਚ ਮੈਂ ਚੌਵੀ ਦੀ ਗੱਲ ਕਰਦਾ, ਚੌਵੀ ਦੇ ਤੇਰਾਂ ਤੇਰਾਂ ਸੀਟਾਂ ਸਤਾਈ 'ਚ ਤਾਂ ਆਟੋਮੈਟਿਕਲੀ ਹੈ। ਜਦੋਂ ਹੁਣ ਆਪਾਂ ਕੰਮ ਕਰਦੇ ਨੇ, ਕਾਂਗਰਸ ਇੱਕੋ ਇੱਕ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਨੂੰ ਮੰਨਦੀ ਹੈ, ਉਹਦੇ ਧਰਮ ਸਾਰੇ ਧਰਮ ਬਰਾਬਰ ਨੇ। ਜਿਵੇਂ ਆਪਾਂ ਕੋਈ ਵੀ ਧਰਮ ਲੈ ਲਈਏ, ਸਾਰੇ ਧਰਮ ਬਰਾਬਰ ਨੇ, ਉਹ ਸਾਰੇ ਧਰਮਾਂ ਨੂੰ ਲੈ ਨਾਲ ਲੈ ਕੇ ਚੱਲਦੀ ਹੈ, ਹਰ ਵਰਕਰ ਨੂੰ ਨਾਲ ਲੈ ਕੇ ਚੱਲਦੀ ਹੈ। ਉਹਦੀ ਜਿਹੜੀ ਮਿਹਨਤ ਹੁੰਦੀ ਹੈ ਵਰਕਰ ਦੀ, ਉਹਦਾ ਵੀ ਜਿਹੜਾ ਹੈਗਾ ਉਹ ਮੁੱਲ ਮੋੜਦੀ ਹੈ ਔਰ ਮੁੱਲ ਮੋੜਨੇ ਕਰਕੇ ਹੀ ਜਿਹੜਾ ਹੈਗਾ ਹੁਣ ਜਿਹੜਾ ਕਾਂਗਰਸ ਦਾ ਗ੍ਰਾਫ ਹੈ। ਔਰ ਸਭ ਤੋਂ ਮੇਨ ਦੇਖੋ ਰਾਹੁਲ ਗਾਂਧੀ ਜੀ ਨੇ, ਰਾਹੁਲ ਗਾਂਧੀ ਜੀ ਨੇ ਹੁਣ ਤੱਕ ਦੀ ਜਿਹੜੀ ਹੈਗੀ ਹੈ, ਇਹ ਪਹਿਲੇ ਜਿਹੜੇ ਹੈਗੇ ਨੇ ਆਪਾਂ ਕਹਿ ਸਕਦੇ ਨੇ ਕਾਂਗਰਸ ਦੇ ਜਾਂ ਆਪਾਂ ਕੋਈ ਵੀ ਕਿਸੇ ਵੀ ਪਾਰਟੀ ਨਾਲ ਮਿਨਿਸਟਰ ਨੇ, ਪਹਿਲੇ ਮਿਨਿਸਟਰ ਨੇ ਜਿਹੜੇ ਪੈਦਲ ਯਾਤਰਾ ਕਰ ਰਹੇ ਨੇ, ਹਜ਼ਾਰਾਂ ਕਿਲੋਮੀਟਰ ਦੀ ਪੈਦਲ ਯਾਤਰਾ ਕਰ ਰਹੇ ਨੇ, ਉਹਨਾਂ ਕਰਕੇ ਲੋਕਾਂ 'ਚ ਬੜਾ ਉਤਸ਼ਾਹ ਹੈ। ਹਰ ਸਟੇਟ 'ਚ ਜਾਓ ਹੁਣ ਹਰ ਹਰ ਕੋਈ ਰਾਹੁਲ ਗਾਂਧੀ ਜੀ ਨੂੰ ਪਿਆਰ ਕਰ ਰਿਹਾ, ਕਾਂਗਰਸ ਪਾਰਟੀ ਨੂੰ ਪਿਆਰ ਕਰ ਰਿਹਾ ਤੇ ਸਤਾਈ ਵਿੱਚ ਵੀ ਜਿਹੜੀ ਹੈਗੀਆਂ ਕਾਂਗਰਸ ਪਾਰਟੀ ਨੰਬਰ ਵਨ ਤੇ ਹੀ ਰਹੂਗੀ ਔਰ ਨੰਬਰ ਵਨ ਤੇ ਹੀ ਹੈ।